ਚਮਕੌਰ ਸਾਹਿਬ ਦੀ ਗੜ੍ਹੀ ਦੇ ਮਹਾਨ ਸ਼ਹੀਦ ਬਾਬਾ ਸੰਗਤ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਗੁਰਮਤਿ ਸਮਾਗਮ ਸ਼੍ਰੋਮਣੀ ਸ਼ਹੀਦ ਭਾਈ ਸੰਗਤ ਸਿੰਘ ਸੇਵਾ ਦਲ, ਵਿਰਸਾ ਸੰਭਾਲ ਸੇਵਾ ਦਲ ਅਤੇ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਫਤਿਹਗੜ੍ਹ ਸਾਹਿਬ ਵਿਖੇ ਰੇਲਵੇ ਫਾਟਕ ਵਿਖੇ ਕਰਵਾਇਆ ਗਿਆ, ਜਿਸ ਵਿੱਚ ਗੁਰੂ ਘਰ ਦੇ ਰਾਗੀ, ਢਾਡੀ ਅਤੇ ਕਵੀਸ਼ਰ ਕਥਾਵਾਚਕਾਂ ਨੇ ਸ਼ਹੀਦ ਬਾਬਾ ਸੰਗਤ ਸਿੰਘ ਜੀ ਦੇ ਇਤਿਹਾਸ ਨੂੰ ਸੁਣਾ ਕੇ ਸੰਗਤਾਂ ਨੂੰ ਨਿਹਾਲ ਕੀਤਾ। ਸ਼੍ਰੋਮਣੀ ਸ਼ਹੀਦ ਭਾਈ ਸੰਗਤ ਸਿੰਘ ਸੇਵਾ ਦਲ ਦੇ ਪੰਜਾਬ ਪ੍ਰਧਾਨ ਪ੍ਰੇਮ ਸਿੰਘ ਖਾਲਸਾ ਨੇ ਗੱਲਬਾਤ ਕਰਦੇ ਦੱਸਿਆ ਕਿ ਸ਼੍ਰੋਮਣੀ ਸ਼ਹੀਦ ਬਾਬਾ ਸੰਗਤ ਸਿੰਘ ਜੀ ਦਾ ਇਤਿਹਾਸ ਵਿੱਚ ਲਾਸਾਨੀ ਸ਼ਹਾਦਤ ਹੈ, ਨਾ ਤਾਂ ਉਹਨਾਂ ਦੇ ਨਾਮ ਤੇ ਕੋਈ ਯਾਦਗਾਰੀ ਹੈ ਅਤੇ ਸਿਰਮੌਰ ਸੰਸਥਾ ਨੇ ਵੀ ਉਹਨਾਂ ਨੂੰ ਹਮੇਸ਼ਾ ਅਣਗੌਲਿਆ ਕੀਤਾ ਹੈ। ਇਤਿਹਾਸ ਗਵਾਹ ਹੈ ਕਿ ਜਿਹੜੀਆਂ ਕੌਮਾਂ ਆਪਣੇ ਇਤਿਹਾਸ ਨੂੰ ਭੁੱਲ ਜਾਂਦੀਆਂ ਨੇ, ਉਹ ਖਤਮ ਹੋ ਜਾਂਦੀਆਂ ਨੇ। ਸ਼ਹੀਦੀ ਸਭਾ ਤੋਂ ਪਹਿਲਾਂ ਸ੍ਰੀ ਚਮਕੌਰ ਸਾਹਿਬ ਤੋਂ ਉਹਨਾਂ ਦੀ ਯਾਦ ਵਿੱਚ ਇੱਕ ਨਗਰ ਕੀਰਤਨ ਵੀ ਫਤਿਹਗੜ੍ਹ ਸਾਹਿਬ ਲਿਆਂਦਾ ਜਾਂਦਾ ਹੈ। ਸੰਗਤ ਨੂੰ ਅਪੀਲ ਹੈ ਕਿ ਆਓ ਉਸ ਮਹਾਨ ਯੋਧੇ ਬਾਬਾ ਸੰਗਤ ਸਿੰਘ ਜੀ ਦੀ ਲਾਸਾਨੀ ਸ਼ਹਾਦਤ ਨੂੰ ਯਾਦ ਰੱਖੀਏ ਅਤੇ ਉਹਨਾਂ ਦੇ ਪਾਏ ਪੂਰਨਿਆਂ ਤੇ ਚੱਲ ਕੇ ਆਪਣੇ ਜੀਵਨ ਨੂੰ ਸਫਲ ਕਰੀਏ।
ਹਾਂਜੀ, ਸੰਗਤ ਸਿੰਘ ਜੀ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ ਜੀ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਭਾਈ ਸੰਗਤ ਸਿੰਘ ਦਾ ਜਨਮ ਦਿਹਾੜਾ ਜਾਂ ਮਨਾਇਆ ਜਾਏ, ਚਮਕੌਰ ਦੀ ਇੱਕ ਕਲਗੀ ਦੇ ਵਾਰਸ, ਜਿਨ੍ਹਾਂ ਨੂੰ ਗੁਰੂ ਗੋਬਿੰਦ ਸਿੰਘ ਨੇ ਕਲਗੀ ਬਖਸ਼ੀ ਸੀ, ਗਰੀਬਾਂ ਨੂੰ ਮਾਣ ਬਖਸ਼ਿਆ ਹੈ। ਉਹਨਾਂ ਦੇ ਕਲਗੀ ਲੱਗੇ ਸ਼ੀਸ਼ ਨੂੰ ਜਦੋਂ ਅਖੀਰ ਤੇ ਗੁਰੂ ਸਾਹਿਬ ਜੀ ਇੱਥੇ ਗੜ੍ਹੀ ਛੱਡ ਕੇ ਗਏ ਹੈ, ਤੇ ਉਹਨਾਂ ਦੂਜੇ ਦਿਨ 9 ਪੋਹ ਵਾਲੇ ਦਿਨ, ਪਹਿਲੇ ਦਿਨ ਜਦੋਂ ਜੰਗੇ ਮੈਦਾਨ 'ਚ ਜਾ ਕੇ ਤਿੰਨ ਪਹਿਰ ਲੜਦੇ ਹੋਏ ਉਹਨਾਂ ਨੇ ਸ਼ਹੀਦੀ ਪਾਈ ਹੈ। ਉਹਨਾਂ ਦੇ ਕਲਗੀ ਲੱਗੀ ਦੇਖ ਮੁਗਲ ਫੌਜ ਨੂੰ ਭਾਜੜਾਂ ਪਈਆਂ ਹੋਈਆਂ ਸੀ। ਤਿੰਨ ਪਹਿਰ ਲੜਦੇ ਹੋਏ ਉਹਨਾਂ ਨੇ ਸ਼ਹੀਦੀ ਪਾਈ ਹੈ। ਕਲਗੀ ਲੱਗਾ ਸ਼ੀਸ਼ ਦੇਖ ਮੁਗਲ ਫੌਜ ਦੇ ਜਰਨੈਲ ਬਹੁਤ ਖੁਸ਼ ਹੋਏ। ਉਹਨਾਂ ਨੂੰ ਇਹ ਲੱਗਿਆ ਵੀ ਅਸੀਂ ਗੁਰੂ ਗੋਬਿੰਦ ਸਿੰਘ ਨੂੰ ਮਾਰ ਲਿਆ ਹੈ ਤੇ ਹੁਣ ਅਸੀਂ ਆਪਣੀ ਇਹ ਜੰਗ ਜਿੱਤ ਲਈ ਹੈ। ਉਹਨਾਂ ਵਜ਼ੀਰ ਖਾਨ ਨੂੰ ਹੁਕਮ ਹੁੰਦੇ ਵੀ ਇਹਨਾਂ ਦੇ ਸ਼ੀਸ਼ ਕਰ ਉੱਥੇ ਸਰਹੰਦ ਲਿਆਓ। ਕਿਉਂ ਸਰਹੰਦ ਲਿਆਉਣ ਦਾ ਇਹ ਸੀ ਵੀ ਇਹਨਾਂ ਦੇ ਔਰੰਗਜ਼ੇਬ ਨੇ ਇਹਨਾਂ ਦੇ ਇਨਾਮ ਰੱਖਿਆ ਸੀ ਗੁਰੂ ਗੋਬਿੰਦ ਸਿੰਘ ਸ਼ੀਸ਼ ਦਾ, ਵੀ ਜਿਹੜਾ ਵੀ ਉਹਨੂੰ ਜਿਉਂਦਾ ਜਾਂ ਮਾਰ ਕੇ ਲਿਆਊਗਾ, ਉਹਨੂੰ ਇਨਾਮ ਦਿੱਤਾ ਜਾਵੇਗਾ। 10 ਪੋਹ ਵਾਲੇ ਦਿਨ ਜਦੋਂ ਸਾਹਿਬਜ਼ਾਦੇ ਸਰਹੰਦ ਪਹੁੰਚੇ ਹੈ, ਤਾਂ ਵਜ਼ੀਰ ਖਾਨ ਦੇ ਖੁਸ਼ੀ ਦੀ ਕੋਈ ਹੱਦ ਨਾ ਰਹੀ। ਉਹਨਾਂ ਵੱਲੋਂ ਇਹ ਸੋਚਿਆ ਗਿਆ ਵੀ ਹੁਣ ਸਾਹਿਬਜ਼ਾਦੇ ਉਹਨਾਂ ਦੇ ਕਾਬੂ ਹੇਠ ਹੈ ਤੇ ਭਾਈ ਉਹਨੂੰ ਗੁਰੂ ਗੋਬਿੰਦ ਸਿੰਘ ਜੀ ਮਾਰ ਲਿਆ ਤੇ ਇਹਨਾਂ ਦਾ ਸੀਸ ਦਿਖਾ ਕੇ ਅਸੀਂ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਕੌਰ ਨੂੰ ਵੀ ਅਸੀਂ ਆਪਣਾ ਇਸਲਾਮ ਕਬੂਲ ਕਰ ਲਵਾਂਗੇ। ਦੂਜੇ 11 ਪੋਹ ਦਿਨ ਕਚਹਿਰੀ ਲੱਗਦੀ ਹੈ। ਕਚਹਿਰੀ 'ਚ ਭਾਈ ਸੰਗਤ ਕਲਗੀ ਲੱਗਾ ਸ਼ੀਸ਼ ਕਚਹਿਰੀ 'ਚ ਪੇਸ਼ ਹੁੰਦਾ ਹੈ। ਉਹ ਪੇਸ਼ ਦਾ ਮਾਤਾ ਜੀ ਤੋਂ ਪੁੱਛਿਆ ਜਾਂਦਾ ਹੈ ਤੇ ਭਾਈ ਇਹ ਸ਼ੀਸ਼ ਕਿਹਦਾ ਹੈ? ਤੇ ਮਾਤਾ ਜੀ ਨੇ ਕਿਹਾ ਵੀ ਇਹ ਭਾਈ ਸਾਡੇ ਗੁਰੂ ਭਾਈ ਭਾਈ ਸੰਗਤ ਸਿੰਘ ਹੈ, ਜਿਨ੍ਹਾਂ ਦਾ ਜਨਮ ਪਟਨੇ ਸਾਹਿਬ ਉੱਥੇ ਹੀ ਹੋਇਆ ਸੀਗਾ। ਤੇ ਫਿਰ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਤੋਂ ਪਿਤਾ ਤੇ ਬਾਬਾ ਫਤਿਹ ਸਿੰਘ, ਉਹਨਾਂ ਵੀ ਜੱਜ ਕੇ ਕਿਹਾ ਵੀ ਸਾਡੇ ਪਿਤਾ ਨੂੰ ਕੋਈ ਮਾਰ ਨਹੀਂ ਸਕਦਾ। ਇਹ ਭਾਈ ਸਾਡੇ ਸਿੰਘ ਭਾਈ ਸੰਗਤ ਸਿੰਘ ਦਾ ਹੈ, ਜਿਨ੍ਹਾਂ ਦਾ ਪਿੰਡ ਖੇੜੀ ਸਮਰੌੜ ਫਗਵਾੜੇ ਦੇ ਕੋਲ ਹੈ ਤੇ ਇਹ ਬਚਪਨ ਤੋਂ ਹੀ ਸਾਡੇ ਨਾਲ, ਸਾਡੇ ਪਿਤਾ ਜੀ ਨਾਲ ਰਹੇ ਹੈ। ਤੇ ਇਹ ਦੇਖ ਕੇ ਜਿਹੜੀ ਵਜ਼ੀਰ ਖਾਨ ਦੀ ਬੇਗਮ ਸੀ, ਬੇਗਮ ਵੱਲੋਂ ਵੀ ਇਹ, ਕਿਉਂ ਉਹ ਅਨੰਦਪੁਰ ਸਾਹਿਬ ਦੀ ਰਹਿਣ ਵਾਲੀ ਸੀ, ਉਹਨੇ ਵੱਲੋਂ ਵੀ ਇਹ ਪਛਾਣ ਕੀਤੀ। ਉਹ ਕਹਿੰਦੇ ਵੀ ਇਹ ਸੰਗਤ ਸਿੰਘ ਦਾ ਹੈ। ਉਹਨੇ ਆਪਣੇ ਪੱਲਾ ਅੱਡਿਆ ਵੀ ਇਹਦਾ ਸ਼ੀਸ਼ ਮੇਰੀ ਝੋਲੀ 'ਚ ਪਾ ਦਿਓ, ਪਰ ਵਜ਼ੀਰ ਖਾਨ ਨਹੀਂ ਮੰਨਿਆ। ਫਿਰ ਨੂਰਦੀਨ ਦਾ ਉਹ ਸੀ ਅਹਿਲਕਾਰ ਸੀ ਕਾਨੂੰਨੀ ਕਾਰ, ਉਹਨਾਂ ਤੋਂ ਸ਼ਾਂਤ ਕਰਾਈ। ਸਾਰਿਆਂ ਨੇ ਇਹੀ ਕਿਹਾ ਵੀ ਇਹ ਭਾਈ ਸੀਸ ਸੰਗਤ ਸਿੰਘ ਦਾ ਹੈ, ਜੋ ਕਲਗੀ ਗੁਰੂ ਗੋਬਿੰਦ ਸਿੰਘ ਦੀ ਹੈ। ਇਹ ਸੁਣ ਕੇ ਵਜ਼ੀਰ ਖਾਨ ਦੇ ਸੱਤੇ ਬੜੀ ਅੱਗ ਲੱਗੀ। ਉਹਨੇ ਜਦੇ ਹੁਕਮ ਕਰਤਾ ਵੀ ਇਹਦਾ ਪਿੰਡ ਪਤਾ ਕਰਕੇ ਤਬਾਹ ਕਰ ਦਿੱਤਾ ਜਾਵੇ ਤੇ ਸਰਹੰਦ ਸ਼ਹਿਰ ਤੇ ਇਹਦੀ ਬੇਅਦਬੀ ਕਰਕੇ ਜਲੂਸ ਕੱਢਿਆ ਜਾਵੇ। ਉਹ ਜਲੂਸ ਕੱਢਣ ਦੇ ਸਮੇਂ ਜਦੋਂ ਬਾਬਾ ਬਘੌਰ ਸਿੰਘ ਤੇ ਬਾਬਾ ਮੱਘਰ ਸਿੰਘ, ਜੋ ਕਿ ਫੱਟੜ ਹੋਏ ਸਨ, ਆਪਣੇ ਅਠਾਣੇ ਦੇ ਬਾਣੇ ਵਿੱਚ ਆਪਣਾ ਇਲਾਜ ਕਰਾਏ ਸੀ, ਉਹਨੇ ਦੇਖਿਆ ਵੀ ਇਹ ਤਾਂ ਭਾਈ ਸੰਗਤ ਸਿੰਘ ਦਾ ਸੀਸ ਹੈ, ਵੀ ਇਹ ਬੇਅਦਬੀ ਨੂੰ ਮੱਦੇਨਜ਼ਰ ਉਹਨਾਂ ਨੇ ਰਾਤ ਨੂੰ ਪ੍ਰਣ ਕੀਤਾ ਵੀ ਅਸੀਂ ਅੱਜ ਰਾਤ ਨੂੰ ਇਹਨਾਂ ਸੀਸ ਦਾ ਸੰਸਕਾਰ ਕਰਨਾ ਹੈ। ਤੇ ਉਹ ਰਾਤ ਨੂੰ ਜਿਹੜੇ ਪਹਿਰੇਦਾਰ ਖੜ੍ਹੇ ਸੀਸ ਦੀ ਰਾਖੀ ਦੇ ਖੜ੍ਹੇ ਸੀਗੇ, ਤੇ ਉਹਨਾਂ ਨੂੰ ਉਹਨਾਂ ਮੁਕਾਬਲਾ ਰਾਤ ਦੇ ਹਨੇਰੇ ਵਿੱਚ, ਕਿ ਪੋਹ ਦਾ ਮਹੀਨਾ ਸੀਗਾ, ਠੰਡ ਸੀ, ਤੇ ਉਹਦੇ ਆਪਣਾ ਫਾਇਦਾ ਉਠਾਉਂਦੇ ਉਹਨਾਂ ਨੇ ਸਿੰਘਾਂ ਨੂੰ, ਮੁਗਲ ਫੌਜ ਨੂੰ ਮਾਰ ਕੇ ਭਾਈ ਸੰਗਤ ਦੇ ਸੀਸ ਦਾ ਸੰਸਕਾਰ ਕੀਤਾ ਤੇ ਮੁਗਲ ਫੌਜ ਦੀ ਦੋ ਘੋੜੇ ਨੂੰ ਖੋਲ੍ਹ ਕੇ ਤੇ ਉਹਨਾਂ ਦੇ ਉੱਤੇ ਫੁੱਲ ਚੜ੍ਹਾਉਣ ਸਤਲੁਜ ਚਲੇ ਗਏ। ਜਿਸ ਨੇਜੇ ਤੇ ਭਾਈ ਸੰਗਤ ਸਿੰਘ ਦਾ ਸੀਸ ਸੀ, ਉਹ ਨੇਜੇ ਤੇ ਚਿੱਠੀ ਲਿਖ ਕੇ ਗਏ ਆ ਤੇ ਵਜ਼ੀਰ ਖਾਨ, ਤੂੰ ਇਹ ਨਾ ਸਮਝ ਸਿੱਖ ਖਤਮ ਹੋਏ, ਸਿੱਖ ਖਤਮ ਨਹੀਂ ਹੋਏ, ਜੇ ਤੇਰੀ ਹਿੰਮਤ ਹੈ ਤਾਂ ਸਾਡੇ ਪਿੱਛੇ ਆ ਜਾ ਤੇ ਸਿੱਖ ਦੇ ਤੂੰ ਇਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਤੇ ਇੱਕ ਸੰਗਤ ਸਿੰਘ ਜੀ ਦੀ ਸ਼ਹੀਦੀ ਬਹੁਤ ਹੀ ਮਹਾਨ ਸ਼ਹੀਦੀ ਹੈ ਜੀ, ਪਰ ਸਰਮੌਰ ਸੰਸਥਾਵਾਂ ਵੱਲੋਂ ਅਜੇ ਤੱਕ ਕੋਈ ਯਾਦਗਾਰੀ ਨਹੀਂ ਬਣਾਈ ਗਈ, ਨਾ ਕੁਝ ਕਰਿਆ ਗਿਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਉਹਨਾਂ ਦੀ ਸ਼ਹੀਦੀ ਕੁਰਬਾਨੀ ਨੂੰ 300 ਸਾਲ ਦੇ ਉੱਪਰ ਹੋ ਚੁੱਕਿਆ ਹੈ, ਪਰ ਜਿਹੜੀਆਂ ਆਪਣੀਆਂ ਸੰਸਥਾਵਾਂ ਹੈ ਜਾਂ ਸ਼੍ਰੋਮਣੀ ਕਮੇਟੀ ਹੈ ਜੋ ਹੈ, ਇਸ ਬਾਰੇ ਪਤਾ ਨਹੀਂ ਕਿਸ ਕਾਰਨ ਕਰਕੇ ਉਹਨਾਂ ਨੂੰ ਨਜ਼ਰਅੰਦਾਜ਼ ਕੀਤਾ ਜਾ ਰਿਹਾ ਹੈ। ਇੱਥੇ ਫਤਿਹਗੜ੍ਹ ਸਾਹਿਬ ਦਾ ਜਿੱਥੇ ਸੰਸਕਾਰ ਹੋਇਆ, ਉਹਦੀ ਸਥਾਨ ਦੀ ਹਾਲਤ ਬਹੁਤ ਤਰਸਣਯੋਗ। ਦੇਖੋ, ਜੇ ਅੱਜ ਕੱਲ੍ਹ ਦੀਆਂ ਕੌਮਾਂ ਹੈ ਸਾਡੀਆਂ, ਉਹ ਕੌਮਾਂ ਜਿਹੜੀਆਂ ਆਪਣੇ ਸ਼ਹੀਦਾਂ ਦੀ ਕੁਰਬਾਨੀ ਨੂੰ ਭੁੱਲ ਜਾਂਦੀਆਂ, ਉਹ ਕੌਮਾਂ ਖਤਮ ਹੋ ਜਾਂਦੀਆਂ। ਸਾਡੀ ਸ਼੍ਰੋਮਣੀ ਸ਼ਹੀਦ ਭਾਈ ਸੰਗਤ ਸਿੰਘ ਵੈਲਫੇਅਰ ਟਰੱਸਟ ਫਤਿਹਗੜ੍ਹ ਸਾਹਿਬ ਵੱਲੋਂ ਪਿਛਲੇ 7 ਸਾਲ ਤੋਂ ਅਸੀਂ ਚਮਕੌਰ ਸਾਹਿਬ ਤੋਂ ਉਹਨਾਂ ਦਾ ਸ਼ੀਸ਼ ਮਾਰਚ ਤੇ ਹਰ ਸਾਲ ਇਹ ਸੱਤਵੀਂ ਵਾਰ ਇਹ ਉਹਨਾਂ ਦਾ ਜਨਮ ਦਿਨ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਮਨਾ ਰਹੇ ਹਾਂ, ਜਿਸ ਵਿੱਚ ਬਾਬਾ ਰਾਜ ਸਿੰਘ ਅਬਦਾ ਖਾਲਸਾ ਦਲ, ਸਰਦਾਰ ਸੁਖਬੀਰ ਸਿੰਘ ਜਥੇਦਾਰ ਤੇ ਰਾਮਪੁਰਾ ਫੂਲ, ਸੁਖਜੀਤ ਸਿੰਘ ਜਥੇਦਾਰ ਮਾਧੋਪੁਰ, ਕੁਲਦੀਪ ਸਿੰਘ ਜਥੇਦਾਰ ਅਗੌਲ, ਕੁਲਦੀਪ ਸਿੰਘ ਸ਼ਾਹੀ ਟਿੱਬੀ, ਹੋਰ ਜਥੇਬੰਦੀਆਂ ਬਹੁਤ ਆਈਆਂ ਤੇ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਉਹਨਾਂ ਨੇ ਇਹਦੇ ਸਾਰਿਆਂ ਨੇ ਇਹ ਪ੍ਰਚਾਰ ਕੀਤਾ ਵੀ ਇਹਦੀ ਕੁਰਬਾਨੀ ਨੂੰ ਰੋਲਿਆ ਨਾ ਜਾਵੇ। ਤੇ ਜਦ ਅਸੀਂ ਸ਼੍ਰੋਮਣੀ ਕਮੇਟੀ ਨੂੰ ਬੇਨਤੀ ਕੀਤੀ ਹੈ ਵੀ ਇਹਨੂੰ ਜਲਦੀ ਤੋਂ ਜਲਦੀ ਨਹੀਂ, ਉਹਨੇ ਇਹ ਵੀ ਕਿਹਾ ਅਗਰ ਜੇ ਨਹੀਂ ਇਹਦਾ ਹੱਲ ਕੋਈ ਹੁੰਦਾ ਤਾਂ ਅਸੀਂ ਸਾਡੀਆਂ ਜਥੇਬੰਦੀਆਂ ਤਿਆਰ ਹੋ ਕੇ ਅਸੀਂ ਇਹ ਜਲਦੀ ਉਹਨਾਂ ਦੀ ਯਾਦਗਾਰ ਨੂੰ ਸਥਾਪਿਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਤੇ ਸੰਗਤ ਨੂੰ ਚੈਨਲ ਰਾਹੀਂ ਕੀ ਅਪੀਲ ਕਰਨਾ ਚਾਹੋਗੇ ਜੀ?
ਸੰਗਤ ਨੂੰ ਇਹੀ ਪਹਿਲ ਕਰਦੇ ਹਾਂ ਵੀ ਸਾਰੀ ਸੰਗਤ ਨੂੰ ਰਲ ਕੇ ਜੁੜ ਕੇ ਇਹਨਾਂ ਦੇ ਇਤਿਹਾਸ ਬਾਰੇ, ਇਤਿਹਾਸ ਨੂੰ ਅਸੀਂ ਇਤਿਹਾਸ ਵੀ ਵੰਡ ਰਹੇ ਹਾਂ, ਲੋਕਾਂ ਨੂੰ ਜਾਗਰਤ ਕਰ ਰਹੇ ਹਾਂ। ਅਸੀਂ ਸਾਰੇ ਬੇਨਤੀ ਕਰਦੇ ਹਾਂ ਕਿ ਸਾਰੇ ਇਕੱਠੇ ਹੋ ਕੇ ਸਾਡੀ ਸੰਸਥਾ ਦਾ ਸਾਥ ਦਿਓ ਤਾਂ ਕਿ ਇਸ ਆਪਣੇ ਸੋਹਣੀ ਸ਼ਹੀਦ ਨੂੰ ਦੀ ਰਹਿੰਦੀ ਦੁਨੀਆ ਤੱਕ ਯਾਦ ਕੀਤਾ ਜਾ ਸਕੇ। ਇੱਕ ਇੱਥੇ ਇਹ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਸਾਡੀ ਸੰਸਥਾ, ਸਾਡੀ ਸੰਸਥਾ ਦੇ ਨਾਂ ਤੇ ਤੇ ਸਾਡੀਆਂ ਬਾਹਰ ਦੀਆਂ ਇੱਥੇ ਹੋਰ ਜਥੇਬੰਦੀਆਂ ਪੈਸੇ ਇਕੱਠੇ ਕਰ ਰਹੀਆਂ ਹਨ, ਜੋ ਕਿ ਇਹ ਚੰਗਾ ਨਹੀਂ ਹੈ। ਤੇ ਸ਼ੀਸ਼ ਵਾਸਤੇ ਸੱਤ ਸਾਹਿਬ ਚਮਕੌਰ ਸਾਹਿਬ ਤੋਂ ਆ ਰਹੇ ਹਾਂ, ਚਮਕੌਰ ਸਾਹਿਬ ਦੇ ਨਾਂ ਤੇ ਵੀ ਇਹ ਉਗਰਾਹੀ ਕਰ ਰਹੀਆਂ। ਅਸੀਂ ਉਹਨਾਂ ਨੂੰ ਅਗਿਆਤ ਕਰਦੇ ਹਾਂ ਵੀ ਇਹ ਵਰਤਾਰੇ ਨੂੰ ਰੋਕਿਆ ਜਾਵੇ। ਅਸੀਂ ਇਹ ਵੀ ਅਪੀਲ ਕਰਦੇ ਹਾਂ ਕਿ ਸਾਡਾ ਟਰਸਟ ਕਿਸੇ ਤੋਂ ਕੋਈ ਉਗਰਾਹੀ ਨਹੀਂ ਲੈਂਦਾ ਤੇ ਨਾ ਹੀ ਲਵੇਗਾ, ਤੇ ਸਾਡੇ ਨਾਂ ਤੇ ਕਿਸੇ ਨੂੰ ਉਹਨਾਂ ਪੈਸੇ ਇਕੱਠੇ ਕਰਨ ਨਾ ਦਿੱਤਾ ਜਾਵੇ।